ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਮਹਲ, ਆਪਣੇ YouTube channel ਤੇ ਤੁਹਾਡਾ ਹਾਰਦਿਕ ਸਵਾਗਤ ਹੈ ਜੀ। ਅੱਜ ਵੀਡੀਓ 'ਚ ਆਪਾਂ ਗੱਲ ਕਰਾਂਗੇ P R ਇੱਕ ਸੌ ਇਕੱਤੀ ਦੀ। ਇਹ ਦੇਖ ਰਹੇ ਹੋ ਤੁਸੀਂ P R ਇੱਕ ਸੌ ਇਕੱਤੀ, ਇਹਦੇ ਵਿੱਚ ਆਪਣੇ ਛੋਟੇ ਬੂਝੇ ਦਾ ਬਿਮਾਰੀ ਆ ਗਈ ਸੀ, ਪਰ ਕੁਝ ਹਜੇ ਤੱਕ ਹੁਣ ਥੋੜਾ ਜਿਹਾ ਕੰਟਰੋਲ ਆ। ਜਿਹੜੇ ਬੂਝੇ ਹੋਣੇ ਸੀ ਉਹ ਹੋ ਗਏ, ਪਰ ਹੁਣ ਬੂਟੇ ਖੜ ਗਏ। ਹੁਣ ਦੁਬਾਰਾ ਲੱਗਦਾ ਵੀ ਉਹ ਗਰੋਥ ਕਰਨ ਲੱਗ ਪਏ। ਜਿੱਕਣਾ ਥੋੜਾ ਜਿਹਾ ਨੀਵਾਂ ਜਿਹਾ ਲੱਗਦਾ ਉਰੇ ਨੂੰ, ਇਹ ਵਿੱਚ ਵਿੱਚ ਕੋਈ ਹੈਗਾ ਵੀ ਐ ਤਾਂ ਹਲੇ। ਪਰ ਕਈ ਕਿਸਾਨ ਵੀਰਾਂ ਨੇ ਕਿਆ ਕਰਿਆ, ਇੰਨੀ ਜਲਦੀ ਕਰੀ ਸਾਡੇ ਏਰੀਏ ਵਿੱਚ, ਉਹਨਾਂ ਨੇ ਜੀਰੀ ਵਾਹ ਕੇ ਦੁਬਾਰਾ ਛੱਬੀ ਲਾਉਣ ਲੱਗ ਗਏ। ਹੁਣ ਤੁਸੀਂ ਦੇਖ ਲਓ ਵੀ ਆਪਣੀ ਜੀਰੀ ਹੁਣ ਤੱਕ ਅਸੀਂ ਅੰਦਾਜ਼ਾ ਲਾਇਆ ਸੀ ਵੀ ਦਸ ਹਜ਼ਾਰ ਰੁਪਈਏ ਖਰਚਾ ਆ ਚੁੱਕਿਆ, ਵਿੱਚੇ ਲੁਆਈ, ਵਿੱਚੇ ਰੇਹ, ਵਿੱਚੇ ਦਵਾਈਆਂ ਬੂਟੀਆਂ ਦਾ ਦਸ ਹਜ਼ਾਰ ਰੁਪਈਏ। ਹੁਣ ਉਹ ਕਿਸਾਨ ਵੀਰ ਨੇ ਵਾਹੀ ਆ, ਵਾਹੁਣੇ ਤੇ ਬਾਅਦ ਦੁਬਾਰਾ ਲੁਆਈ ਅਤੇ ਪਨੀਰੀ ਮੁੱਲ ਲੱਤੀ, ਦਵਾਈਆਂ ਬੂਟੀਆਂ ਹੋਰ ਪਾਊਂਗਾ, ਤਕਰੀਬਨ ਅੱਠ ਦਸ ਹਜ਼ਾਰ ਫਿਰ ਖਰਚਾ ਆ ਗਿਆ। ਟੋਟਲ ਵੀਹ ਹਜ਼ਾਰ ਰੁਪਈਆ ਖਰਚਾ ਹੋ ਗਿਆ। ਇਹਦੇ ਨਾਲੋਂ ਤਾਂ ਵਾਹੁਣੇ ਨਾਲੋਂ ਜੇ ਉਹੀ ਨੂੰ ਵੈਰਾਈਟੀ ਨੂੰ ਰੱਖ ਲੈਂਦਾ ਇੰਨੇ ਇੱਕ ਸੌ ਇਕੱਤੀ ਨੂੰ, ਦੇਖ ਲੈਂਦੇ ਦਸ ਦਿਨ ਹੋਰ ਵੀ ਕਿੰਨੀ ਕੁ ਬਿਮਾਰੀ ਪੈ ਰਹੀ ਆ, ਉਹ ਬੈਟਰ ਰਹਿਣਾ ਸੀ। ਜੇ ਪੰਦਰਾਂ ਅਠਾਰਾਂ ਕੁਆਂਟਲ ਵੀ ਨਿਕਲ ਆਉਂਦੀ ਤਾਂ ਵੀ ਉਹ ਇਹਦੇ ਨਾਲੋਂ ਬੈਟਰ ਰਹਿਣੀ ਸੀ, ਕਿਉਂਕਿ ਵਾਹੀ ਵੀ ਹੁਣ ਛੱਬੀ ਆ, ਤੁਸੀਂ ਦੇਖ ਰਹੇ ਆ ਵਿੱਚ। ਇਹ ਕਿਹੜੇ ਜ਼ਰੂਰੀ ਆ ਵੀ ਛੱਬੀ ਪੂਰੀ ਕਾਮਯਾਬ ਹੋ ਜੂਗੀ ਇਹ, ਕਿਉਂਕਿ ਵਾਹੁਣੇ ਨਾਲ ਜਿਹੜੇ ਪਹਿਲਾਂ ਬੂਝੇ ਇੱਕ ਸੌ ਇਕੱਤੀ ਦੇ, ਉਹ ਜੀਰੀ ਤਕੜੀ ਹੋਣ ਕਰਕੇ ਪ੍ਰੋਪਰ ਵਹਾਈ ਨਹੀਂ ਹੋਈ, ਵਿੱਚ ਦੁਬਾਰਾ ਤੈਰ ਰਹੇ ਆ ਡੱਕੇ, ਕੁਝ ਕੁਝ ਲੱਗੇ ਵੇ ਰਹਿ ਵੀ ਗਏ ਬੂਝੇ ਉੱਕਣਾ ਹੀ, ਕਿਉਂਕਿ ਉਹ ਵੈਰਾਈਟੀ ਜ਼ਿਆਦਾ ਵੱਡੀ ਹੋ ਗਈ ਸੀ, ਤੀਹ ਪੈਂਤੀ ਚਾਲੀ ਦਿਨ ਦੀ ਹੋ ਗਈ ਸੀ। ਜੇ ਛੋਟੀ ਪਨੀਰੀ ਹੁੰਦੀ ਫੇਰ ਵੱਖਰੀ ਗੱਲ ਸੀ ਬਈ ਭਾਈ ਦਸ ਕੁ ਦਿਨ ਦੀ ਆ, ਉਹ ਵਾਹ ਹੋ ਜਾਂਦੀ ਆ। ਉਹ ਵਾਹ ਨਹੀਂ ਹੋਈ ਆ, ਤੁਸੀਂ ਦੇਖ ਰਹੇ ਆ ਵਿੱਚ ਐਂ ਦਿਖ ਰਹੇ ਆ। ਛੱਬੀ ਲਾ ਤਾਂ ਦਿੱਤੀ, ਪਰ ਹੁਣ ਇਹ ਕਿਹੜੇ ਕੋਈ ਸੁਭਾਵਨਾ ਬਈ ਨਹੀਂ ਪਊਗੀ ਇਹਨੂੰ ਦੁਬਾਰਾ ਵੈਰਾਈਟੀ ਨੂੰ ਬਿਮਾਰੀ, ਕਿਉਂਕਿ ਜਾਂ ਖੇਤ ਵਿੱਚ ਜੇ ਬਿਮਾਰੀ ਹੋਈ ਤਾਂ ਉਹਨੇ ਸਾਰੀ ਨੂੰ ਹੀ ਪੈਣਾ ਦੁਬਾਰਾ ਵੀ, ਚਾਂਸ ਹੈਗੇ ਆ ਪੈਣ ਤੇ, ਕਿਉਂਕਿ ਜਾਂ ਤਾਂ ਫਿਰ ਉਹ ਬਿਲਕੁਲ ਖਤਮ ਹੋ ਜਾਂਦੀ ਪਹਿਲੀ ਵੈਰਾਈਟੀ। ਪਹਿਲੀ ਵੈਰਾਈਟੀ ਹੁਣ ਉੱਕਣੇ ਵਿੱਚ ਦਿਖ ਰਹੀ ਆ, ਦੇਖੋ ਐਨ ਖੜੀ ਆ ਪ੍ਰੋਪਰ, ਬਹੁਤ ਜੰਮੀ ਵੀ। ਇਹਦੇ ਕਰਕੇ ਕੋਈ ਵੀ ਕਿਸਾਨ ਵੀਰ ਨਾ ਵਾਹੋ, ਉਹਦਾ ਇਲਾਜ ਰੱਖੋ। ਤੇਲੇ ਦੀ ਦੇਖ ਕੇ ਚਿੱਟੇ ਪਤੰਗੇ ਤੋਂ ਜ਼ਰੂਰ ਸਪਰੇਅ ਕਰੋ, ਪੈਕਸਾਲੋਨ ਕਰ ਲਓ, ਸ਼ੀਨ ਕਰ ਲਓ, ਕੋਈ ਹੋਰ ਕਰ ਲਓ, ਜਿਹੜੀ ਵੀ ਆਪਾਂ ਕਰਨੀ ਚਾਹੁੰਦੇ ਆ। ਖੇਤ ਦੀ ਆਪਣੇ ਦੀ ਨਿਗਰਾਨੀ ਰੱਖੋ, ਵਾਹੁਣਾ ਕੋਈ ਹੱਲ ਨਹੀਂ ਹੈਗਾ, ਕਿਉਂਕਿ ਕਿਸਾਨੀ ਪਹਿਲਾਂ ਹੀ ਆਪਾਂ ਬਹੁਤ ਘਾਟੇ 'ਚ ਜਾ ਰਹੀ ਆ ਅਤੇ ਆਪਾਂ ਬਹੁਤ ਖਰਚਾ ਕਰ ਚੁੱਕੇ ਆ। ਇੰਨਾ ਖਰਚਾ ਕਰਕੇ ਵੀ ਜੇ ਆਪਾਂ ਨੂੰ ਵਾਹੁਣੀ ਪਈ ਤਾਂ ਕੋਈ ਫਾਇਦਾ ਨਹੀਂ। ਕੋਈ ਨਹੀਂ, ਘੱਟ ਨਿਕਲ ਆਊ, ਰੱਬ ਨੇ ਜਿੰਨਾ ਦੇਣਾ, ਪਰ ਕੋਸ਼ਿਸ਼ ਕਰੋ ਵੀ ਨਾ ਵਾਹੀਏ ਇਹਨੂੰ, ਉਹਨੂੰ ਦੇਖੀਏ ਵੀ ਕਿੰਨੀ ਕੁ ਹੁੰਦੀ ਆ ਉਹ, ਉਹ ਹਿਸਾਬ ਗੱਲ ਫਿਰ ਡਿਸੀਜਨ ਲਓ। ਜੇ ਜ਼ਿਆਦਾ ਹੀ ਖਤਮ ਹੋ ਗਈ ਫਿਰ ਬੇਸ਼ੱਕ ਤੇ ਵਾਹ ਦਿਓ, ਪਰ ਜੇ ਮਾੜੀ ਮੋਟੀ ਆ ਤਾਂ ਉਹਨੂੰ ਵਾਹੁਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਵਾਹੁਣਾ ਵੀ ਹਰੇਕ ਮਸਲੇ ਦਾ ਹੱਲ ਨਹੀਂ। ਉਹ ਵੀ ਹੁਣ ਵੀ ਪੰਜ ਸੱਤ ਦਿਨ ਆ, ਉਹ ਤੋਂ ਬਾਅਦ ਤਾਂ ਫਿਰ ਕੋਈ ਵੈਰਾਈਟੀ ਹੋਰ ਮਿਲਣੀ ਵੀ ਨਹੀਂ ਹੈਗੀ, ਨਾ ਲੱਗਣੀ ਆ, ਕਿਉਂਕਿ ਆਹੀ ਪੰਜ ਚਾਰ ਦਿਨ ਆ, ਹੁਣ ਵਾਹ ਲੂੰਗੇ। ਜਾਈ ਤੇ ਬਾਅਦ ਜੇ ਆ ਗਈ, ਫੇਰ ਆਪਾਂ ਵਾਹ ਕੇ ਕਿਹੜੀ ਲਾਉਂਗੇ, ਫਿਰ ਤਾਂ ਕੋਈ ਵੈਰਾਈਟੀ ਵੀ ਨਹੀਂ ਲੱਗਣੀ ਹੈਗੀ ਪਹਿਲੀ ਤੋਂ ਬਾਅਦ ਤਾਂ। ਇਹਦੇ ਕਰਕੇ ਨਾ ਵਾਹੋ, ਸਪਰੇਅ ਕਰੋ ਆਪਣੀ ਦੇਖ ਕੇ, ਤੇਲੇ ਦੀ ਨਿਗਾਹ ਰੱਖੋ, ਰੇਹ ਆਪਣਾ ਹਿਸਾਬ ਗੱਲ ਪਾਓ। ਇਹ ਨਾ ਹੈਗਾ ਵੀ ਛੇਤੀ ਦੇ ਕੇ ਪੂਰਾ ਕਰ ਦਿਓ, ਹਿਸਾਬ ਗੈਲ ਰੇਹ ਪਾ ਕੇ ਫਸਲ ਦੀ ਆਪਣੀ ਗੌਰ ਰੱਖੋ, ਉਹ ਹਿਸਾਬ ਦਾ ਡਿਸੀਜਨ ਲਓ, ਕਿਉਂਕਿ ਹੁਣ ਵਾਹ ਕੇ ਕੋਈ ਫਾਇਦਾ ਨਹੀਂ। ਨਮੀ ਦਾ ਵੀ ਕਿਹੜੇ ਕੋਈ ਭਰੋਸਾ ਵੀ ਕਾਮਯਾਬ ਹੋਊਗੀ ਕਿ ਨਹੀਂ ਹੋਊਗੀ। ਇਹਦੇ ਕਰਕੇ ਕਿਸਾਨ ਵੀਰੋ ਫਸਲ ਨੂੰ ਨਾ ਵਾਹੋ। ਸਾਡੇ ਕਿ ਨਹੀਂ ਕਈ ਕਿਸਾਨ ਵੀਰਾਂ ਨੇ ਵਾਹੀ ਹੈ, ਜਿੱਕਣਾ ਤੁਸੀਂ ਵੀਡੀਓ 'ਚ ਦੇਖ ਰਹੇ ਆ, ਪਰ ਇਹ ਮਸਲੇ ਦਾ ਹੱਲ ਨਹੀਂ ਹੈਗਾ। ਇਹ ਜ਼ਰੂਰੀ ਨਹੀਂ ਹੈਗਾ ਵੀ ਉਹ ਚੱਲੂਗੀ ਕਿ ਨਹੀਂ ਚੱਲੂਗੀ। ਬਾਕੀ ਤੁਸੀਂ ਦੱਸੋ ਤੁਹਾਡੇ ਏਰੀਏ 'ਚ ਕਿੱਦਾਂ ਹੈ। ਸਾਡੇ ਕਿ ਨਹੀਂ ਤਾਂ ਬਾਕੀ PR ਇਕੱਤੀ ਅਤੇ ਅਠਾਈ ਨੂੰ ਕਾਫੀ ਸੀ। ਜਿਹੜੀ ਹੋਰ ਵੈਰਾਈਟੀਆਂ ਹੈ ਅਗੇਤੀਆਂ ਜ਼ਿਆਦਾਤਰ ਹੈ ਅਗੇਤੀ ਨੂੰ ਆ, ਜਿਹੜੀ ਛੱਬੀ ਆ ਜਾਂ ਸੁਪਰੀਮ ਇੱਕ ਸੌ ਦਸ ਆ, ਇਹਨਾਂ ਨੂੰ ਥੋੜ੍ਹੀ ਜਿਹੀ ਘੱਟ ਆ, ਹੈਗੀ ਜ਼ਰੂਰ ਆ ਪਰ ਇਹਨਾਂ ਨੂੰ ਘੱਟ ਆ, ਇੱਕ ਸੌ ਅਠਾਈ ਯਾਰ ਇਕੱਤੀ ਨੂੰ ਜ਼ਿਆਦਾ। ਬਾਕੀ ਤੁਸੀਂ ਦੱਸੋ ਤੁਹਾਡੇ ਏਰੀਏ 'ਚ ਕਿਹੜੀ ਵੈਰਾਈਟੀ ਲਾਈ ਵੀ ਤੁਸੀਂ, ਕੱਦੀ ਕੁ ਲਾਈ ਵੀ ਆ ਅਤੇ ਕਿੰਨੀ ਕੁ ਪਈ ਵੀ ਆ ਕਿਹੜੀ ਵੈਰਾਈਟੀ ਨੂੰ। ਚਲੋ ਠੀਕ ਆ ਕਿਸਾਨ ਵੀਰੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।